ਹਫ਼ਤਾ ਕੁ ਪਹਿਲਾਂ ਤਲਵੰਡੀ ਸਾਬੋ ਦੇ ਪਿੰਡ ਫਤਿਹਗੜ੍ਹ ਨੌ ਆਬਾਦ ਦੇ ਵਿੱਚ ਚਿੱਟੇ ਦੇ ਨਾਲ ਮਰੇ ਨੌਜਵਾਨ ਦੀਆਂ ਖਬਰਾਂ ਦੀ ਗੂੰਜ ਅਜੇ ਖਤਮ ਨਹੀਂ ਹੋਈ ਸੀ ਕਿ ਪਿੰਡ ਦੇ ਨੌਜਵਾਨਾਂ ਨੂੰ ਨਸ਼ਿਆਂ ਦੇ ਦੈਂਤ ਨੇ ਨਿਗਲ ਲਿਆ। ਦਰਅਸਲ ਚਿੱਟੇ ਦੇ ਨਾਲ ਪਿੰਡ ਦੇ ਨੌਜਵਾਨ ਸੁਖਪ੍ਰੀਤ ਸਿੰਘ ਦੀ ਮੌਤ ਹੋਈ ਹੈ, ਜਿਸ ਨਾਲ ਪਿੰਡ ਦੇ ਸਰਪੰਚ, ਮ੍ਰਿਤਕ ਦੀ ਮਾਤਾ ਤੇ ਤਾਏ ਨੇ ਸ਼ਰੇਆਮ ਹੀ ਨਸ਼ਾ ਵਿਕਣ ਦੀ ਗੱਲ ਆਖੀ ਹੈ। ਦਰਅਸਲ ਇਸ ਦਰਮਿਆਨ ਉਹਨਾਂ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੂੰ ਨਸ਼ੇ ਖਤਮ ਕਰਨ ਦੇ ਲਈ ਜੋ ਦਾਅਵੇ ਕਰਦੇ ਨੇ, ਉਸ ਨੂੰ ਲੈ ਕੇ ਲੰਮੇ ਹੱਥੀ ਲਿਆ। ਉਹਨਾਂ ਕਿਹਾ ਕਿ ਨੌਜਵਾਨ ਨਸ਼ਿਆਂ ਦੀ ਭੇਟ ਚੜ੍ਹ ਰਹੇ ਨੇ। ਸਬ ਡਿਵੀਜ਼ਨ ਤਲਵੰਡੀ ਸਾਬੋ ਦੇ ਪਿੰਡ ਫਤਿਹਗੜ੍ਹ ਨੌ ਆਬਾਦ, ਜਿੱਥੇ ਇੱਕ ਹੋਰ ਨੌਜਵਾਨ ਦੀ ਜਾਨ ਚਲੀ ਗਈ ਹੈ, ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦਾ ਕਹਿਣਾ ਹੈ ਕਿ ਬਿਨਾਂ ਪਿਤਾ ਦੇ ਪੁੱਤਰ ਸੁਖਪ੍ਰੀਤ ਸਿੰਘ ਨੂੰ ਬੜੀ ਮੁਸ਼ਕਲਾਂ ਦੇ ਨਾਲ ਸੁੱਖਾ ਸੁੱਖ ਸੁੱਖ ਕੇ ਉਹਨਾਂ ਲਿਆ ਤੇ ਫਿਰ ਪਾਲਿਆ ਸੀ, ਪਰ ਨਸ਼ਿਆਂ ਦੇ ਦਲਦਲ ਦੇ ਵਿੱਚੋਂ ਐਸਾ ਫਸਿਆ ਹੈ ਕਿ ਨੌਜਵਾਨ ਦੀ ਮੌਤ ਹੋ ਗਈ। ਉਹਨਾਂ ਕਿਹਾ ਕਿ ਸ਼ਰੇਆਮ ਇੱਥੇ ਨਸ਼ਾ ਵਿਕਦਾ ਹੈ, ਜਿਸ ਨਾਲ ਕਿ ਆਏ ਦਿਨ ਮਾਵਾਂ ਦੇ ਪੁੱਤ ਮਰ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਸਾਡਾ ਘਰ ਨਸ਼ੇ ਨੇ ਬਰਬਾਦ ਕਰ ਦਿੱਤਾ ਹੈ। ਇਹ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਦਰਅਸਲ ਪਿੰਡ ਦੇ ਨੌਜਵਾਨ ਜਿਨ੍ਹਾਂ ਦੀ ਨਸ਼ੇ ਦੇ ਨਾਲ ਮੌਤ ਹੋ ਰਹੀ ਹੈ, ਦੱਸਿਆ ਜਾ ਰਿਹਾ ਕਿ ਉਕਤ ਨੌਜਵਾਨ ਦੇ ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਹੈ। ਮ੍ਰਿਤਕ ਨੌਜਵਾਨ ਦੋ ਭੈਣਾਂ ਦਾ ਇੱਕੋ ਇੱਕ ਜਿਹੜਾ ਭਰਾ ਦੱਸਿਆ ਜਾ ਰਿਹਾ, ਸਭ ਤੋਂ ਵੱਡਾ ਭਰਾ ਸੀ। ਪਰਿਵਾਰ ਨੂੰ ਉਸ ਤੋਂ ਬਹੁਤ ਆਸਾਂ ਸਨ, ਜੋ ਕਿ ਸਭ ਧਰੀਆਂ ਧਰਾਈਆਂ ਰਹਿ ਗਈਆਂ ਨੇ। ਉਧਰ ਦੂਜੇ ਪਾਸੇ ਪੁਲਿਸ ਅਧਿਕਾਰੀ ਇਸ ਮਾਮਲੇ ਦੇ ਵਿੱਚ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਦਰਅਸਲ ਜਿੱਥੇ ਪਰਿਵਾਰ ਇਹ ਇਲਜ਼ਾਮ ਲਗਾ ਰਿਹਾ ਕਿ ਸ਼ਰੇਆਮ ਨਸ਼ਾ ਵਿਕ ਰਿਹਾ, ਉਧਰ ਦੂਜੇ ਪਾਸੇ ਪੁਲਿਸ ਇਸ ਤੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਪੁਲਿਸ ਦੇ ਵੱਲੋਂ ਪੰਜਾਬ ਸਰਕਾਰ ਦੇ ਹੁਕਮਾਂ ਦੇ ਤਹਿਤ ਕਾਸੋ ਆਪਰੇਸ਼ਨ ਤਾਂ ਚਲਾਏ ਜਾਂਦੇ ਨੇ, ਪਰ ਕਾਰਵਾਈ ਹੋ ਰਹੀ ਹੈ, ਪਰ ਜ਼ਮੀਨੀ ਪੱਧਰ ਤੇ ਹਕੀਕਤ ਕੁਝ ਹੋਰ ਹੈ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਮਲਕੀਤ ਸਿੰਘ ਹੈ ਜੀ। ਮੈਂ ਇਸੇ ਪਿੰਡ ਦਾ ਮੌਜੂਦਾ ਸਰਪੰਚ।
ਕੀ ਮਾਮਲਾ ਹੋਇਆ? ਗੱਲਬਾਤ ਤੁਹਾਡੇ ਘਰ ਦੇ ਕੋਲੇ ਹੋਇਆ, ਕੀ ਮਾਮਲਾ?
ਮਾਮਲਾ ਇਹ ਹੈ ਜੀ ਕਿ ਸਾਡੇ ਪਿੰਡ ਦੇ ਵਿੱਚ ਨਾ ਜੋ ਸ਼ਰੇਆਮ ਹੀ ਨਸ਼ਾ ਵਿਕਦਾ, ਬਾਹਰੋਂ ਆ ਕੇ ਵੀ ਵੇਚਦੇ ਆ ਲੋਕ ਤੇ ਹੋ ਸਕਦਾ ਪਿੰਡ ਦੇ ਵੀ ਉਹਨਾਂ ਨਾਲ ਮਿਲੇ ਹੈ। ਕੁਛ ਲੋਕ ਹੁੰਦੇ ਹੀ ਆ ਪਿੰਡਾਂ ਦੇ ਵਿੱਚ। ਜੋ ਇੱਕ ਬੱਚਾ ਪਹਿਲਾਂ ਵੀ 10 ਦਿਨ ਪਹਿਲਾਂ ਉਹਦੀ ਡੈਥ ਹੋਈ ਹੈ, ਇਹ ਵੀ ਇਸ ਚਿੱਟੇ ਨਾਲ ਹੀ ਹੋਈ ਸੀ। ਇਹ ਜੋ ਸੁਖਪ੍ਰੀਤ ਸਿੰਘ ਸਨ of Satveer Singh, Satveer Singh the death ਕਾਫੀ ਸਾਲ ਪਹਿਲਾਂ ਹੋ ਗਈ ਸੀ ਤੇ ਇਹ ਬੱਚਾ ਵੀ ਇਹ ਨਸ਼ੇ ਦੇ ਕਾਰਨ ਹੀ ਮਰਿਆ, ਕਿਉਂਕਿ ਕਾਫੀ ਆਦੀ ਹੋ ਗਿਆ ਸੀ, ਉਹਦਾ ਸਿਸਟਮ ਅੰਦਰੋਂ ਖਤਮ ਹੋ ਚੁੱਕਿਆ ਸੀ ਬਿਲਕੁਲ ਵੀ ਤੇ ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਸੀ ਤੇ ਘਰ ਦੀ ਹਾਲਤ ਵੀ ਖਸਤਾ ਹੀ ਹੈ। ਮਾਂ ਨੇ ਨਾ ਬੜੇ ਦਿਹਾੜੀਆਂ ਕਰਕੇ ਨਰੇਗਾ 'ਚ ਜਾਣਾ, ਕਦੇ ਕਿਸੇ ਦੇ ਜਾਣਾ, ਕਦੇ ਜ਼ਿਮੀਂਦਾਰਾਂ ਦੇ ਜਾਣਾ ਤੇ ਬੜੇ ਮੁਸ਼ਕਿਲ ਨਾਲ ਪਾਲੇ ਸੀ ਬੱਚੇ ਇਹ। ਤੇ ਇਹ ਵੱਡਾ ਸੀਗਾ, ਇੱਕ ਛੋਟਾ ਉਹਦਾ ਭਾਈ ਹੈ ਤੇ ਇਹ ਵੱਡਾ ਮੁੰਡਾ ਆਇਆ ਸੀ, ਉਹਨਾਂ ਨੂੰ ਵੀ ਸਹਾਰਾ ਬਣ ਜੂ ਸਾਡਾ, ਲੇਕਿਨ ਸਹਾਰਾ ਅੱਜ ਛੱਡ ਕੇ ਚਲਾ ਗਿਆ।
ਇੱਕ ਗੁੱਡੀ ਵੀ ਹੈ?
ਦੋ ਭੈਣਾਂ ਜੀ ਉਹਨਾਂ ਦੇ, ਇੱਕ ਦੀ ਸ਼ਾਦੀ ਹੋਈ ਹੈ, ਇੱਕ ਅਜੇ ਕੁਆਰੀ ਲੜਕੀ ਹੈ।
ਤੇ ਕੀ ਮੰਗ ਕਰਨਾ ਚਾਹੁੰਦੇ ਹੋ ਪੁਲਿਸ ਪ੍ਰਸ਼ਾਸਨ ਨੂੰ? ਕਦੇ ਸਰਪੰਚ ਹੋਣ ਦੇ ਨਾਤੇ ਤੁਸੀਂ ਦੱਸਿਆ ਵੀ ਐਂ ਕਰਕੇ ਸਾਡੇ ਸਰੇਆਮ ਚਿੱਟਾ ਵਿਕਦਾ, ਕਦੇ ਪੁਲਿਸ ਨੇ ਕੋਈ ਕਾਰਵਾਈ ਕਰੀ ਹੋਵੇ?
ਅਸੀਂ ਜੀ ਨਸ਼ਾ ਜੋ ਵਿਰੋਧੀ ਇੱਕ ਕਮੇਟੀ ਵੀ ਬਣਾਈ ਸੀ, ਅਸੀਂ 20-25 ਬੰਦੇ ਵੀ ਲੈ ਕੇ ਗਏ ਜਾਂ ਉਸ ਤੋਂ ਵੀ ਜ਼ਿਆਦਾ ਹੋਵਾਂਗੇ ਸ਼ਾਇਦ। ਉਹਨਾਂ ਨੂੰ ਸਾਰਾ ਮਤਲਬ ਆਪਣੇ ਅਰਜ਼ ਰਿਪੋਰਟ ਜੋ ਵੀ ਅਸੀਂ ਲਿਖਾਈ, ਇੱਕ ਬੰਦਾ ਫੜਾ ਵੀ ਦਿੱਤਾ ਸੀ ਉਹਨਾਂ ਦਿਨਾਂ ਦੇ ਵਿੱਚ, ਤੇ ਚਲੋ ਉਸ ਦੇ ਕੋਲੋਂ ਕੁਝ ਮਿਲਿਆ ਨਹੀਂ ਸੀ, ਇਸ ਕਰਕੇ ਉਹ ਛੱਡ ਦਿੱਤਾ ਗਿਆ। ਉਸ ਤੋਂ ਬਾਅਦ ਵੀ ਬਹੁਤ ਇੱਥੇ ਸਾਡੇ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ, ਵਾਟਰ ਵਰਕਸ, ਸਕੂਲ, ਇਹਨਾਂ 'ਤੇ ਆਮ ਹੀ ਬੈਠੇ ਰਹਿੰਦੇ ਆ, ਜੋ ਚਿੱਟਾ ਖਾਣ ਵਾਲੇ ਵੀ, ਚਿੱਟਾ ਵੇਚਣ ਵਾਲੇ ਵੀ। ਪੁਲਿਸ ਵਾਲੇ ਕਦੇ ਇੱਕ ਮਤਲਬ ਸੀਰੀਅਸਲੀ ਨਹੀਂ ਆਏ ਕਦੇ ਵੀ, ਆਪਣੇ ਗਲੀਆਂ ਵਿੱਚ ਦੀ ਗੱਡੀ ਲੈ ਕੇ ਲੰਘ ਗਏ ਤੇ ਕੋਈ ਕਾਰਵਾਈ ਕੋਈ ਨਹੀਂ ਹੈ ਜੀ ਸਾਡੇ ਪਿੰਡ ਦੇ।
ਹਫ਼ਤੇ 'ਚ ਨਾ ਪੁਲਿਸ ਕਹਿੰਦੀ ਕਸਕੋ ਆਪਰੇਸ਼ਨ ਚਲਾਇਆ ਅਸੀਂ, ਵੀ ਵੱਡੇ ਵੱਡੇ ਆਪਰੇਸ਼ਨ ਚਲਾਏ ਆ, ਅਸੀਂ ਪਿੰਡ ਦੇ ਵਿੱਚ ਜਾਂਦੇ ਰਹਿੰਦੇ ਹਾਂ। ਕਦੇ ਆਏ ਆ ਕੋਈ ਵੱਡੀ ਮੁਹਿੰਮ ਤੁਹਾਡੇ ਪਿੰਡ 'ਚ?
ਸਾਡੇ ਪਿੰਡ ਜੀ ਕਦੇ ਵੀ ਕੋਈ ਵੱਡੀ ਮੁਹਿੰਮ ਨਹੀਂ ਹੋਈ, ਕਦੇ ਵੀ ਕੋਈ। ਬਹੁਤ ਕਈ ਸਾਲ, 2 ਸਾਲ ਪਹਿਲੇ ਇੱਕ ਆਏ ਸੀ ਕੋਈ STF ਵਾਲੇ, ਉਹ ਵੀ ਕੋਈ ਇੰਨਾ ਕੋਈ ਬਹੁਤ ਵੱਡਾ ਉਹ ਨਹੀਂ ਸੀ ਕਿ ਅਸੀਂ ਜਿਹੜਾ ਕਾਸਕੋ ਵਾਲਾ ਗੱਲ ਹੈ, ਤੇ ਸਾਡੇ ਪਿੰਡ ਦੇ ਵਿੱਚ ਪਤਾ ਵੀ ਨਹੀਂ ਕਿ ਕੋਈ ਇਹੋ ਜਿਹਾ।
ਹੋਰ ਨੌਜਵਾਨ ਵੀ ਨਸ਼ੇ ਕਰ ਰਹੇ ਨੇ?
ਨਸ਼ੇ ਤਾਂ ਬਹੁਤ ਕਰ ਰਿਹਾ ਜੀ ਸਾਡੇ ਪਿੰਡ ਦੇ ਵਿੱਚ, ਤੇ ਅਸੀਂ ਹੁਣ ਜੋ ਹੈ ਮੈਂ ਕਈ ਵਾਰੀ ਮਿਲਿਆ ਜਾ ਕੇ ਥਾਣੇ ਦੇ ਵਿੱਚ, ਤੇ ਲੇਕਿਨ ਕੋਈ ਕਾਰਵਾਈ ਨਹੀਂ ਹੈ। ਅਸੀਂ MLA ਸਾਹਿਬ ਨੂੰ ਵੀ ਸਾਡੇ ਨੂੰ ਕਹਿਣਾ ਚਾਹੁੰਦੇ ਹਾਂ, ਪ੍ਰੋਫੈਸਰ ਬਲਜਿੰਦਰ ਕੌਰ ਨੂੰ, ਕਿ ਤੁਹਾਡੇ ਨਾਲ ਪਿੰਡ ਆ ਸਾਡਾ, ਤੇ ਤੁਸੀਂ ਕਹਿ ਕੇ ਕਿਸੇ ਨੂੰ ਜੋ SSP ਸਾਹਿਬ ਵਗੈਰਾ ਨੂੰ ਕਹਿ ਕੇ ਸਾਡੇ ਪਿੰਡ ਦੇ ਵਿੱਚ ਸਖਤੀ ਕਰਾਓ, ਜੋ ਬਾਹਰੋਂ ਆਉਂਦੇ ਆ ਜਾਂ ਸਾਡੇ ਪਿੰਡ ਦੇ ਕੋਈ ਮਿਲੇ ਆ ਉਹਨਾਂ ਨਾਲ, ਤੇ ਉਹਨਾਂ 'ਤੇ ਕੋਈ ਸਖਤ ਕਾਰਵਾਈ ਕਰੋ।
ਮੰਗ ਕੀ ਕਰਨਾ ਚਾਹੁੰਦੇ ਹੋ ਪੰਜਾਬ ਦੇ ਮੁੱਖ ਮੰਤਰੀ ਤੋਂ? ਹੁਣ ਕਹਿੰਦੇ ਆ ਵੀ ਮਤਲਬ ਅਸੀਂ ਮੁਹਿੰਮ ਚਲਾਵਾਂਗੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਕੋਈ ਮੰਗ ਖਾਸ ਕਰਨਾ ਸਰਪੰਚ ਹੋਣ ਦੇ ਨਾਤੇ?
ਮੰਗ ਇਹੀ ਹੈ ਜੀ, ਅਸੀਂ ਕਿਸੇ ਪਾਰਟੀ ਨੂੰ ਨਹੀਂ ਬਲੇਮ ਕਰਦੇ ਤੇ ਅਸੀਂ ਕਿਸੇ ਸਰਕਾਰ ਨੂੰ ਨਹੀਂ ਉਹ ਕਹਿੰਦੇ ਵੀ ਤੁਹਾਡਾ ਇਹ ਉਹ ਇਹਨੇ ਇਹ ਕੀਤਾ, ਇਹਨੇ ਇਹ ਕੀਤਾ। ਨਸ਼ਾ ਪਹਿਲਾਂ ਵੀ ਵਿਕਦਾ ਸੀ ਤੇ ਹੁਣ ਜ਼ਿਆਦਾ ਹੋ ਗਿਆ।
ਅੱਛਾ।
ਸਰਕਾਰ ਲਿਆਂਦੀ ਸੀ ਬਦਲਾਅ ਵਾਸਤੇ, ਤੇ ਇਹਨਾਂ ਨੇ ਵਾਅਦੇ ਵੀ ਕੀਤੇ ਸੀ ਬਹੁਤ ਜ਼ਿਆਦਾ, ਲੇਕਿਨ ਉਸ ਤੋਂ ਵੀ ਜ਼ਿਆਦਾ ਨਸ਼ਾ ਸਾਡੇ ਪਿੰਡ ਦੇ ਵਿੱਚ ਤਾਂ ਨਸ਼ਾ ਜ਼ਿਆਦਾ ਹੋ ਗਿਆ, ਬਾਕੀ ਕਹਿ ਨਹੀਂ ਸਕਦੇ।
ਕਾਹ ਕਿਲੋਮੀਟਰ ਤੁਹਾਡਾ ਇੱਥੋਂ ਥਾਣੇ ਤੋਂ ਪਿੰਡ ਦੂਰ ਦੇ?
ਦੂਸਰੇ ਥਾਣੇ ਤੋਂ ਸਿਰਫ 5 ਕਿਲੋਮੀਟਰ, ਜ਼ਿਆਦਾ ਤੋਂ ਜ਼ਿਆਦਾ 5 ਕਿਲੋਮੀਟਰ ਹੈ ਜੀ।
ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਜਗਤਾਰ ਸਿੰਘ ਹੈ ਜੀ।
ਪਿੰਡ ਕਿਹੜਾ ਜੀ?
ਫਤਿਹਗੜ੍ਹ ਨੌਬਾਦ ਹੈ ਜੀ, ਤਹਿਸੀਲ ਤਲਵੰਡੀ ਸਾਬੋ ਹੈ, ਜ਼ਿਲ੍ਹਾ ਬਰਨਾਲਾ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਆਹ ਮੁੰਡੇ ਦੀ ਜਿਹੜੀ ਡੈਥ ਹੋਈ ਹੈ ਇਹ ਕਿਵੇਂ ਹੋਈ ਹੈ ਤੇ ਕੀ ਨਾਂ ਸੀ ਮੁੰਡੇ ਦਾ ਜੀ?
ਇਹ ਮੁੰਡਾ ਜਿਹੜਾ ਮ੍ਰਿਤਕ ਹੈ ਜੀ, ਸੁਖਪ੍ਰੀਤ ਸਿੰਘ ਇਹਦਾ ਨਾਂ ਹੈ, ਸਤਵੀਰ ਸਿੰਘ ਇਹਦੇ ਡੈਡੀ ਦਾ ਨਾਂ ਗਾ। ਉਹਦੀ ਡੈਥ ਹੋਈ ਹੋਈ ਹੈ ਸਤਵੀਰ ਸਿੰਘ ਦੀ, 10-12 ਸਾਲ ਹੋ ਗਏ ਆ। ਤੇ ਇਹਦੀ ਮਾਤਾ ਨੇ ਇਹ ਬਸ ਦਿਹਾੜੀ ਦੱਪੇ ਕਰਕੇ ਜਾਂ ਕੋਈ ਕਿਵੇਂ ਵੀ ਗੋਹਾ ਕੂੜਾ ਕਰਕੇ ਪਾਲਿਆ ਸੀ। ਜਦੋਂ ਇਹ ਕਮਾਉਣ ਜੋਗਰਾ ਹੋਇਆ, ਇਹ ਇਹੋ ਜਿਹੇ ਬੰਦਿਆਂ ਦੇ ਧੱਕੇ ਚੜ੍ਹਿਆ ਕਿ ਇਹਨੂੰ ਚਿੱਟੇ ਦੇ ਨਾਲ ਲਾਤਾ, ਟੀਕੇ ਲਾਉਣ ਲੱਗ ਗਿਆ, ਆਦੀ ਹੋ ਗਿਆ ਸੀ। ਇਹਨੂੰ ਹੋ ਗਿਆ ਜੀ 1.5-2 ਸਾਲ ਵਾਂਗੂ ਹੋ ਗਿਆ ਇਹਨੂੰ ਚਿੱਟਾ ਲਾਉਂਦੇ ਨੂੰ।
ਕਦੇ ਕੋਈ ਪੁਲਿਸ ਪ੍ਰਸ਼ਾਸਨ ਕੋਲੇ ਗੱਲ ਕਰੀ ਹੋਵੇ?
ਨਹੀਂ, ਪੁਲਿਸ ਪ੍ਰਸ਼ਾਸਨ ਦੇ ਕੋਲੇ ਤਾਂ ਅਸੀਂ ਕੋਈ ਗੱਲ ਨਹੀਂ ਕਰੀ।
ਹਾਂ।
ਇੱਕ ਕੁਛ ਕੁ ਦਿਨ ਹੋ ਗਏ ਪਹਿਲਾਂ ਸਾਡੇ 5-4 ਕੁ ਦਿਨ ਹੀ ਹੋਇਆ, ਸਾਡੇ ਇੱਕ ਮੁੰਡੇ ਦੀ ਡੈਥ ਹੋਈ ਸੀਗੀ, ਉਹਦਾ ਭੋਗ ਪਿਆ।
ਹਾਂ, ਉਹ ਵੀ ਨਸ਼ੇ ਨਾਲ ਹੀ ਹੋ?
ਅਤੇ ਹਾਂਜੀ, ਉਹ ਵੀ ਓਵਰਡੋਜ਼ ਨਸ਼ੇ ਨਾਲ ਹੀ ਹੋਇਆ ਗਾ। ਗੁਰਦਿੱਤ ਸਿੰਘ ਸੀਗਾ, ਉਹਦੇ ਪਿਤਾ ਦਾ ਨਾਂ ਗੁਰਮੇਲ ਸਿੰਘ ਸੀਗਾ।
ਹਾਂ।
ਵੈਸੇ ਖਬਰ ਵੀ ਲੱਗੀ ਹੋਈ ਹੈ ਉਹਦੇ ਬੰਦੇ ਦੀ।
ਆ ਵੀ ਚਿੱਟੇ ਨਾਲ ਹੀ ਕਹਿੰਦੇ ਹੋ ਤੁਸੀਂ ਵੀ ਮੌਤ ਹੋਈ?
ਹਾਂਜੀ, ਇਹ ਚਿੱਟੇ ਨਾਲ ਹੀ ਹੋਇਆ ਜੀ। ਇਹ ਵੀ ਆਦੀ ਹੋ ਗਿਆ ਸੀਗਾ, ਘਰੋਂ ਭੰਨ ਤੋੜ ਕਰਦਾ ਸੀ, ਬੁੜੀਆਂ ਤੋਂ ਪੈਸੇ ਮੰਗਦਾ ਰਹਿੰਦਾ ਅਤੇ ਬਹੁਤ ਜ਼ਿਆਦਾ ਚਿੱਟਾ ਵਗੈਰਾ ਖਾਣ ਲੱਗ ਗਿਆ ਸੀ।
ਹਾਂ। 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 ਪਿੰਡ 'ਚ ਕਿੰਨਾ ਕੁ ਵਿਕਦਾ ਜੀ?
ਪਿੰਡ 'ਚ ਸ਼ਰੇਆਮ ਹੀ ਵਿਕਦਾ ਰਹਿੰਦਾ ਸਾਡੇ ਨਾਲ।
ਨਹੀਂ, ਪੁਲਿਸ ਪ੍ਰਸ਼ਾਸਨ ਕਹਿੰਦੀ ਅਸੀਂ ਰੇਡ ਮਾਰਦੇ ਹਾਂ, ਮੁੱਖ ਮੰਤਰੀ ਨੇ ਵੀ।
ਮਾਰ ਜਾਂਦੇ ਆ ਜੀ, ਮਾਰਦੇ ਹੈਗੇ।
ਹਾਂ।
ਅਸੀਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦੇ। ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਹਾਂ ਵੀ ਸਾਡੇ 2 ਕੇਸ ਹੋ ਗਏ, ਉਹ ਵੀ ਸਾਡੇ ਆਪਦੇ ਬੰਦਾ ਸੀ, ਇਹ ਸਾਡਾ ਜਮਾ ਸਕਾ ਮੇਰਾ ਭਤੀਜਾ, ਮੇਰੇ ਵੱਡੇ ਭਾਈ ਦਾ ਲੜਕਾ ਹੈ।
ਹਾਂ। ਹਾਂ। ਅੱਛਾ ਜੀ। ਹੂੰ।
ਸਾਨੂੰ ਅੱਜ ਇਹ ਹੈਗਾ ਵੀ ਅੱਜ ਸਾਡੇ ਘਰਾਂ ਦੇ ਵਿੱਚ 70 ਵਿਛਿਆ ਹੋਇਆ ਵੀ ਪ੍ਰਸ਼ਾਸਨ ਨੂੰ ਅਸੀਂ ਇਹੀ ਕਹਿੰਦੇ ਹਾਂ ਵੀ ਹੱਥ ਜੋੜ ਕੇ ਬੇਨਤੀ ਸਾਡੀ ਇਹ ਹੈ ਕਿ ਵੀ ਹੋਰ ਨਾ ਕਿਸੇ ਦਾ ਮਰੇ, ਵੀ ਅੱਜ ਜਿਹੜਾ 70 ਸਾਡੇ ਘਰੇ ਵਿਛਿਆ ਵੀ ਕਿਸੇ ਦੇ ਘਰੇ ਹੋਰ ਨਾ ਵਿਛੇ ਬਸ।
ਹੂੰ। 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 ਮੰਗ ਕੀ ਕਰਦੇ ਹੋ ਤੁਸੀਂ?
ਮੰਗ ਤਾਂ ਬਸ ਅਸੀਂ ਇਹੀ ਕਹਿੰਦੇ ਹਾਂ ਜੀ ਬਸ ਵੀ ਆਹ ਜਿਹੜਾ ਚਿੱਟਾ ਵਗੈਰਾ ਵਿਕਦਾ, ਪ੍ਰਸ਼ਾਸਨ ਆ ਕੇ ਇਹਨੂੰ ਮਾੜਾ ਮੋਟਾ ਨੱਥ ਪਾਵੇ ਤਾਂ ਰੋਕ ਸਕਦਾ।
ਹਾਂ। ਹੂੰ। ਕਦੇ ਤੁਸੀਂ ਗੱਲਬਾਤ ਕਰੀ ਹੋਵੇ DSP ਜਾਂ ਕੋਈ ਮਤਲਬ ਪਹਿਲਾਂ ਪ੍ਰਸ਼ਾਸਨ ਕੋਲੇ?
ਨਹੀਂ, ਅਸੀਂ ਨਹੀਂ ਕਿਸੇ ਨਾਲ ਨਹੀਂ ਕਰੀ ਜੀ ਗੱਲ।
ਉਹ ਆਉਂਦੇ ਆ, ਕਸਕ ਆਪਰੇਸ਼ਨ ਚੱਲਦਾ ਕਦੇ ਪਿੰਡ ਚ ਆਏ?
ਹਾਂਜੀ, ਉਹ ਕਦੇ ਕਦੇ ਗੇੜਾ ਮਾਰ ਜਾਂਦੇ ਆ ਜੀ, ਆਉਂਦੇ ਵੀ ਆ।
ਹਾਂ।
ਆਹ ਸਾਡੇ ਪਿੱਛੇ ਜੇ ਕੇਸ ਹੋ ਗਿਆ, ਉਦੋਂ ਵੀ ਆਏ ਸੀ ਸ਼ਾਇਦ, ਮੈਨੂੰ ਲੱਗਦਾ SHO ਸਾਹਿਬ ਆਪ ਆਏ ਨਾ, ਮੈਂ ਹੈ ਨਹੀਂ ਸੀਗਾ ਇੱਥੇ, ਸਾਨੂੰ ਪਤਾ ਨਹੀਂ ਹੈਗਾ ਵੀ ਆ ਕੇ ਗਏ, ਤਾਂ ਵੀ ਦੱਸਣ ਦੇ ਮੁਤਾਬਕ ਵੀ ਆ ਕੇ ਗਏ ਆ ਪ੍ਰਸ਼ਾਸਨ।
ਹੂੰ। ਹੁਣ ਵਿਕਦਾ ਸ਼ਰੇਆਮ ਹੀ ਮਤਲਬ ਮਾਤਾ ਕਰੇ?
ਸ਼ਰੇਆਮ ਵੀ ਚੱਲਦਾ ਜੀ, ਬਾਹਰੋਂ ਆ ਜਾਂਦੇ ਆ ਬੰਦੇ, ਕੋਈ ਪਿੰਡ ਦੇ ਚੋਂ ਰਲ ਰਲ ਜਾਂਦੇ ਆ।
ਹੂੰ।
ਵੈਸੇ ਅਸੀਂ ਇਹ ਕਹਿੰਦੇ ਆ ਵੀ ਪ੍ਰਸ਼ਾਸਨ ਜੀ ਆਪ ਹੀ ਮਾੜਾ ਜਿਹਾ ਉਦਮ ਕਰਕੇ ਇਹਨਾਂ ਨੂੰ ਨੱਥ ਪਾਵੇ ਤਾਂ ਚੰਗਾ।
ਹੂੰ। ਕੀ ਨਾਂ ਤੁਹਾਡਾ?
ਚਰਨਜੀਤ ਕੌਰ ਜੀ।
ਅਰੇ ਕੀ ਗੱਲਬਾਤ ਹੋਈ ਸੀ, ਮੁੰਡੇ ਦੀ ਮੌਤ ਹੋਈ ਹੈ, ਕਾਹਦੇ ਨਾਲ ਮੌਤ ਹੋਈ ਹੈ?
ਮੌਤ ਜੀ 3 ਸਾਲ ਹੋ ਗਏ ਸੀ।
ਹੂੰ।
ਨਸ਼ੇ ਵਾਧੂ ਆ ਸਾਡੇ ਤਾਂ ਵਿਹੜੇ 'ਚ, ਵਾਧੂ ਵਿਕਦਾ ਤੇ ਵਾਧੂ ਖਾਂਦੇ ਆ ਲੋਕ।
ਕੀ ਖਾਂਦੇ ਜੀ?
ਨਸ਼ਾ ਚਿੱਟਾ ਵਾਧੂ।
ਅੱਛਾ, ਕੀ ਨਾਂ ਸੀ ਮੁੰਡੇ ਦਾ ਜੀ?
ਸੁਖਪ੍ਰੀਤ ਸਿੰਘ ਜੀ।
ਇਕੱਲਾ ਹੀ ਬੇਟਾ ਸੀ ਜੀ?
ਨਹੀਂ ਜੀ, ਦੋ ਬੇਟੇ ਆ।
ਅੱਛਾ, ਤੇ ਪਹਿਲਾਂ ਤੁਸੀਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਕਿਸੇ ਨਾਲ ਕੋਈ ਗੱਲਬਾਤ ਕਿਹਾ ਸੀ ਵੀ ਇੱਥੇ ਵਿਕਦਾ, ਪਿੰਡ ਵਾਲੇ ਕਹਿੰਦੇ ਹੋਣਗੇ?
ਨਹੀਂ ਸਰ, ਅਸੀਂ ਕੋਈ ਗੱਲ ਨਹੀਂ ਕਰੀ ਕਿਤੇ।
ਅੱਛਾ ਜੀ।
ਹੁਣ ਜਦੋਂ ਸਾਡੇ ਕਾਲਜ ਨੂੰ ਰੁੱਗ ਭਰਿਆ ਮੇਰੇ, ਹੁਣ ਮੈਂ ਕਹਿੰਦੀ
ਹਾਂਜੀ।
ਆ ਵੀ ਸਾਡੇ ਵਿਕਦਾ, ਸਾਡੇ ਤਾਂ ਗੁੜ ਚਾਹ ਵਾਂਗੂ ਵਿਕਦੇ ਆ ਇੱਥੇ।
ਅੱਛਾ ਜੀ।
ਹਾਂ,
ਮੁੰਡੇ ਦੀ ਮੌਤ ਫਿਰ ਕਿਵੇਂ ਹੋਈ ਜੀ, ਐਵੇਂ ਦੀ ਕਰੀ ਚਿੱਟੇ ਨਾਲ ਹੀ?
ਹੋ ਸਕਦਾ ਸਰ ਚਿੱਟਾ ਲਾਇਆ ਕਿ ਕੀ ਕਰਿਆ, ਮੈਨੂੰ ਤਾਂ ਪਤਾ ਨਹੀਂ ਹੁਣ ਵੀ ਮੇਰੇ ਤਾਂ ਆਉਂਦਾ ਨੂੰ ਬੋਲਣੋਂ ਹੀ ਹਟ ਗਿਆ ਸੀ।
ਅੱਛਾ ਜੀ।
ਮੈਂ ਤਾਂ ਕੁਛ ਨਹੀਂ ਕਹਿ ਸਕਦੀ ਸਰ। 4 ਦਿਨ 5 ਦਿਨ ਹੁਣ ਦਾਖਲ ਰੱਖਿਆ ਮੈਂ, 3-4 ਹੌਸਪੀਟਲ ਬਦਲ ਲਏ। ਡੈਡੀ ਹੈ ਨਹੀਂ, ਮੈਂ ਤਾਂ ਇਕੱਲੀ ਜਣੀ ਸੀ, ਕਦੇ ਕਿੱਧਰ ਭੱਜਦੀ ਸੀ, ਕਦੇ ਕਿੱਧਰ ਭੱਜਦੀ ਸੀ। ਮੇਰੇ ਤਾਂ ਕੋਈ ਨਾਲ ਸਾਥੀ ਵੀ ਹੈ ਨਹੀਂ ਸੀਗਾ।
ਹੂੰ।
ਅਤੇ ਗੱਲ ਕਰ, ਮੇਰਾ ਅੱਜ 24 ਸਾਲਾਂ ਦਾ ਪੁੱਤ ਗਿਆ।
ਹੂੰ। ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ ਜਾਂ ਸਰਕਾਰ ਤੋਂ, ਮੁੱਖ ਮੰਤਰੀ ਤੋਂ, ਕੀ ਕਹਿਣਾ ਚਾਹੁੰਦੇ ਹੋ?
ਸਰ ਮੰਗ ਕੀ ਕਰ ਸਕਦੇ ਸਰ, ਅਸੀਂ ਤਾਂ ਕੁਛ ਨਹੀਂ ਕਹਿ ਸਕਦੇ।
ਤੁਹਾਡਾ ਬੱਚਾ ਤੁਰ ਗਿਆ, ਹੋਰ ਨਾ ਮਤਲਬ ਨਾ ਜਾਵੇ, ਕਹਿਣਾ ਚਾਹੁੰਦੇ ਹੋ ਕੁਛ ਵੀ?
ਹਾਂ ਸਰ, ਆਪਾਂ ਇਹ ਕਹਿੰਦੇ ਹਾਂ ਵੀ ਇਹ ਰਸਤੇ ਕਿਸੇ ਦਾ ਬੇਟਾ ਨਾ ਜਾਵੇ, ਜਿਹੜੇ ਅੱਜ ਮੇਰੇ ਕਾਲਜੇ ਨੂੰ ਰੁੱਗ ਭਰਿਆ ਨਾ ਭਰਿਆ ਜਾਵੇ ਸਰ ਕਿਸੇ ਦੇ। ਮੈਂ ਇਹ ਕਹਿਣਾ ਚਾਹੁੰਦੀ ਹਾਂ, ਅੱਜ ਮੈਨੂੰ ਪਤਾ ਸਰ ਜਿਵੇਂ ਮੇਰੇ ਨਾਲ ਬੀਤੀ ਜਾਂਦੀ ਆ, ਮੇਰੇ ਢਿੱਡ 'ਚ ਅੱਤੜਾਂ ਦੇਈ ਜਾਂਦਾ ਮੇਰਾ ਪੁੱਤ।
ਜਿਵੇਂ ਜਿਵੇਂ ਬੱਚੇ ਦਾ ਮਤਲਬ ਡੈਡੀ ਹੈ ਨਹੀਂ ਸੀ, ਤੁਸੀਂ ਮਸਾਂ ਪਾਲਣ ਪੋਸ਼ਣ ਕੀਤਾ।
ਹਾਂਜੀ ਸਰ।
ਮੁੰਡਾ ਕੀ ਕਰਦਾ ਸੀ ਜੀ ਉਹ?
ਸਰ ਸਲੂਨ ਦਾ ਕੰਮ ਸਿੱਖ ਕੇ ਅਤੇ ਉਹ ਮੁੜ ਕੇ ਘਰ ਹੀ ਬੈਠ ਗਿਆ ਬਸ, ਜਦੋਂ ਨਸ਼ਿਆਂ 'ਚ ਪੈ ਗਿਆ।
ਹਾਂ। ਤੁਹਾਨੂੰ ਆਸ ਸੀਗੀ ਵੀ ਮੁੰਡਾ ਹੁਣ ਕਮਾਊਗਾ, ਹਨਾ?
ਸਰ ਸੀਗੀ, ਜਦੋਂ ਡੈਡੀ ਮੁੱਕ ਗਿਆ ਮੈਨੂੰ ਤਾਂ ਐਂ ਸੀ ਮੇਰਾ ਸਹਾਰਾ ਹੋ ਗਿਆ ਹੈਂ, ਅਤੇ ਮੈਨੂੰ ਤਾਂ ਉਹਨੇ ਵੀ ਭੁੰਜੇ ਸਿੱਟਤਾ ਮੈਂ।
ਕੱਲ੍ਹ ਪਰਸੋਂ ਤੁਹਾਡੇ ਪਿੰਡ ਇੱਥੇ ਇੱਕ ਹੋਰ ਵੀ ਮਰਿਆ ਮੁੰਡਾ ਨਾ?
ਹਾਂਜੀ ਸਰ, ਮਰਿਆ ਗਿਆ।
ਉਹਦਾ ਹਜੇ ਭੋਗ ਨਹੀਂ ਪਿਆ ਮੈਨੂੰ ਲੱਗਦਾ ਜੀ।
ਪੈ ਗਿਆ ਸਰ, ਪਰਸੋਂ ਪੈ ਗਿਆ ਸਰ।
ਹੁਣ ਮੰਗ ਕਰਨਾ ਚਾਹੁੰਦਾ ਵੀ ਬੰਦ ਹੋਣਾ ਚਾਹੀਦਾ ਪਿੰਡ।
ਹਾਂ ਸਰ, ਬੰਦ ਹੋਣਾ ਚਾਹੀਦਾ।
ਹਾਂਜੀ, ਵੀ ਇਹ ਪਿੰਡ ਚੋਂ ਨਿਕਲ ਜੇ ਚਿੱਟਾ।
ਹਾਂ ਸਰ, ਕਹਿੰਦੇ ਆ ਵੀ ਬੰਦ ਹੋਣਾ ਚਾਹੀਦਾ ਜੀ।
ਕਹਿੰਦੇ ਆ ਅਸੀਂ।
ਮੈਂ ਕਹਿੰਦੀ ਵੀ ਜਿਹੜੇ ਰਸਤੇ ਅੱਜ ਮੈਂ ਪੈ ਗਈ, ਮੇਰੀ ਭੈਣ ਕੋਈ ਮੇਰਾ ਵੀਰ ਨਾ ਪਵੇ। ਅੱਜ ਜਿਹੜੇ ਮੇਰਾ ਪੁੱਤ ਗਿਆ ਨਾ, ਇਹ ਰਸਤੇ ਬੱਚੇ ਕਿਸੇ ਦੇ ਨਾ ਪੈਣ।
ਇੱਥੋਂ ਕੱਢਿਆ ਜਾਵੇ, ਚੱਕੇ ਜਾਣ ਜਿਹੜੇ ਵੇਚ।
ਮੈਂ ਤਾਂ ਕਹਿਣੀ ਸੱਤੀ ਹੱਥੀਂ ਕਹਿਣੀ ਆ ਮੈਂ ਤਾਂ।
ਤੇ ਪੁਲਿਸ ਤਾਂ ਕਹਿੰਦੀ ਕਦੇ ਇੱਥੇ ਵਿਕਦਾ ਹੀ ਨਹੀਂ, ਕਹਿੰਦੇ ਅਸੀਂ ਰੋਜ਼ ਰੇਡ ਮਾਰਦੇ ਹਾਂ।
ਕੀ ਪਤਾ ਸਰ, ਸਾਨੂੰ ਤਾਂ ਪਤਾ ਨਹੀਂ ਮਿੰਟਾਂ 'ਚ ਇੱਕ ਦੂਜੇ ਨਾਲ ਕਿਵੇਂ ਇੱਕ ਦੂਜੇ ਦੇ ਨਾਲ ਹੱਥ 'ਚ ਲਾ ਉਹ ਮਿਲਾ ਕੇ ਕਿਵੇਂ ਵੱਲ ਦਿੰਦੇ ਨਾ।
ਹਾਂ, ਅਗਲੇ ਮਿਲਦੇ ਹੋਣਗੇ ਨਾਲ।
ਹਾਂ ਹਾਂ, ਪਰ ਮੈਨੂੰ ਤਾਂ ਜਦੋਂ ਮੇਰਾ ਪੁੱਤ ਗਿਆ, ਮੈਨੂੰ ਤਾਂ ਐਂ ਲੱਗੀ ਜਾਂਦਾ ਹੁਣ।
ਹਾਂ।